ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਦੱਸ ਰਹੇ ਹਾਂ ਤਵੇ ਤੇ ਤੰਦੂਰੀ ਰੋਟੀ। ਇਹ ਮੈਂ ਰੋਟੀ ਵੇਲ ਲਈ ਆ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇੱਧਰ ਪਾਣੀ ਲਾ ਲੈਣਾ। ਹਾਂ, ਮੈਂ ਪਾਣੀ ਲਾ ਲਿਆ। ਪਾਣੀ ਲਾ ਕੇ ਤੁਸੀਂ ਤਵੇ ਤੇ ਰੋਟੀ ਨੂੰ ਪਾ ਦੇਣਾ। ਇਹ ਮੈਂ ਦੂਸਰਾ ਪੇੜਾ ਹੁਣ ਕਰਨ ਲੱਗ ਪਈ ਹਾਂ। ਉਧਰੋਂ ਆਪਣੀ ਰੋਟੀ ਬਣ ਰਹੀ ਹੈ ਤਵੇ ਤੇ। ਇਹਨੂੰ ਆਪਾਂ ਹੁਣ ਵੇਲ ਲਾਂਗੇ ਰੋਟੀ ਨੂੰ। ਦੂਸਰੀ ਰੋਟੀ ਆਪਣੀ ਬਣ ਰਹੀ ਹੈ ਤਵੇ ਤੇ। ਆਹ ਦੇਖੋ ਜੀ, ਆਪਣੇ ਉੱਪਰ ਬਲਬਲੀਆਂ ਜਿਹੀਆਂ ਫੁੱਲ ਗਈਆਂ ਤੇ ਹੁਣ ਇਹਨੂੰ ਆਪਾਂ ਇਹ ਗੈਸ ਦੀ ਫਲੇਮ ਜ਼ਿਆਦਾ ਕਰਕੇ ਤੇ ਇਹਨੂੰ ਆਪਾਂ ਰਾੜ ਲੈਂਦੇ ਹਾਂ। ਆਹ ਦੇਖੋ ਜੀ, ਆਪਣੇ ਤਵੇ ਤੇ ਰੋਟੀ ਤਿਆਰ ਹੋ ਗਈ ਹੈ। ਇਸ ਤਰ੍ਹਾਂ ਆਪਾਂ ਇਹਨੂੰ ਚੱਕ ਲੈਣਾ। ਆਹ ਦੇਖੋ ਜੀ, ਰੋਟੀ ਵਧੀਆ ਬਣ ਗਈ। ਇਹ ਤੰਦੂਰ ਦੀ ਰੋਟੀ ਆਪਣੀ। ਜੇ ਤੁਸੀਂ ਥੋੜ੍ਹਾ ਜਿਹਾ ਸੇਕ ਲਾਉਣਾ ਚਾਹੁੰਦੇ ਆ ਤਾਂ ਇੱਧਰ ਸੇਕ ਤੁਸੀਂ ਲਾ ਸਕਦੇ ਹੋ। ਹੁਣ ਆਪਾਂ ਦੂਸਰੀ ਵੀ ਤੁਹਾਨੂੰ ਦਿਖਾਉਣੇ ਆ। ਮੇਰੇ ਗੈਸ ਦੀ ਫਲੇਮ ਥੋੜ੍ਹੀ ਜਿਹੀ ਜ਼ਿਆਦਾ ਹੈ, ਤਾਂ ਕਰਕੇ ਇਹ ਹੋ ਗਈ ਥੋੜ੍ਹੀ ਜਿਹੀ। ਤੁਸੀਂ ਥੋੜ੍ਹੀ ਜਿਹੀ ਘੱਟ ਰੱਖਿਓ ਜੋ, ਤੇ ਬਹੁਤ ਵਧੀਆ ਤੰਦੂਰ ਦੀ ਰੋਟੀ ਬਣ ਕੇ ਤਿਆਰ ਹੋ ਜੂਗੀ ਤੁਹਾਡੀ। ਇਹਨੂੰ ਇਸ ਤਰ੍ਹਾਂ ਕਰਕੇ ਤੁਸੀਂ ਉੱਪਰ ਵੀ ਥੋੜ੍ਹੀ ਜਿਹੀ ਰਾੜ ਸਕਦੇ ਹੋ। ਹੁਣ ਆਪਾਂ ਦੂਸਰੀ ਪਾਉਣੇ ਆ। ਹਾਂ, ਮੈਂ ਦੂਸਰੀ ਰੋਟੀ ਲੈ ਲਈ ਆ ਤੇ ਇੱਧਰ ਮੈਂ ਪਾਣੀ ਲਾ ਲਿਆ ਇਸ ਰੋਟੀ ਤੇ ਵੀ। ਇੱਧਰਲੇ ਪਾਸੇ ਜਿੱਧਰ ਪਾਣੀ ਲੱਗਿਆ, ਉਹਦਾ ਥੱਲੇ ਪਾਸੇ ਇਸ ਤਰ੍ਹਾਂ ਰੱਖ ਦੇਣਾ। ਦੇਖੋ ਜੀ, ਇਸ ਰੋਟੀ ਦੇ ਉੱਤੇ ਵੀ ਬਲਬਲੀਆਂ ਜਿਹੀਆਂ ਫੁੱਲ ਗਈਆਂ। ਇਹ ਤੰਦੂਰ ਤੇ ਵੀ ਇਸ ਤਰ੍ਹਾਂ ਹੀ ਰੋਟੀ ਆਪਣੀ ਬਣਦੀ ਆ।
ਹੁਣ ਆਪਣੀ ਰੋਟੀ ਇਹ ਰੜ ਰਹੀ ਆ। ਥੋੜ੍ਹਾ ਗੈਸ ਦਾ ਫਲੇਮ ਆਪਾਂ ਘੱਟ ਕਰ ਦਿੰਨੇ ਆ। ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੇਖੋ ਜੀ, ਹੁਣ ਇਹ ਬੁਲਬੁਲੀਆਂ ਫੁੱਲ ਗਈਆਂ। ਆਪਾਂ ਫੇਰ ਰੋਟੀ ਨੂੰ ਆਪਾਂ ਤਵਾ ਮੂਧਾ ਮਾਰ ਲਿਆ, ਕਿਉਂਕਿ ਰੋਟੀ ਆਪਣੀ ਚਿਪਕੀ ਹੋਈ ਹੈ ਨਾਲ ਤਵੇ ਦੇ। ਉਹ ਥੋੜ੍ਹੀ ਜਿਹੀ ਫਲੇਮ ਜ਼ਿਆਦਾ ਸੀਗੀ, ਤਾਂ ਕਰਕੇ ਫਲੇਮ ਥੋੜ੍ਹੀ ਜਿਹੀ ਘੱਟ ਰੱਖਣੀ ਹੈ, ਕਿਉਂਕਿ ਰੋਟੀ ਸੜ ਜਾਂਦੀ ਹੈ ਫਿਰ। ਆਹ ਦੇਖੋ ਜੀ, ਆਹ ਰੋਟੀ ਬਹੁਤ ਵਧੀਆ ਬਣੀ ਆ। ਆਹ ਦੇਖੋ ਜੀ, ਆਹ ਵੀ ਰੋਟੀ ਇਸ ਤਰ੍ਹਾਂ ਬਣ ਗਈ ਹੈ, ਤੰਦੂਰੀ ਰੋਟੀ ਬਣ ਗਈ ਆਪਣੀ। ਅੱਗੇ ਮਿਲਦੇ ਨਵੀਂ ਵੀਡੀਓ ਨਾਲ। Thank you for watching.